ਕੱਲ 4 ਵਜੇ ਦੀ ਗੱਲ ਹੈ ਜੀ ਇਹ। ਕੱਲ 4 ਵਜੇ ਨਾਲ ਕੋਈ ਪਰਸਨ ਆਇਆ ਹੁਣ ਇੱਥੇ ਪੈਸੇ ਕਢਾਉਣ ਲਈ ਤੇ ਆਪਣੇ ਸਰਦਾਰ ਜੀ ਕੋਲ ਆ ਕੇ ਕਹਿੰਦੇ ਵੀ ਮੇਰਾ ਨਾ 1000 ਰੁਪਇਆ ਮੈਂ ਕਢਾਇਆ, ਨਿਕਲਿਆ ਨਹੀਂ ਬਾਹਰ ਮੇਰਾ। ਤੇ ਇਹਨਾਂ ਨੇ ਜਾ ਕੇ ਚੈੱਕ ਕਰਿਆ, ਉੱਥੇ ਇੱਕ ਨਾ ਸਟ੍ਰਿਪ ਲਗਾਈ ਹੋਈ ਸੀ ਡਬਲ ਟੇਪ ਕਰਕੇ। ਇਹਨਾਂ ਨੇ ਜਦੋਂ ਕੱਢੀ ਤਾਂ ਵਿੱਚੋਂ 1000 ਰੁਪਇਆ ਬਾਹਰ ਆ ਗਿਆ। 1000 ਰੁਪਇਆ ਮੌਕੇ ਤੇ ਮੁੰਡੇ ਨੂੰ ਦੇਤਾ ਜਿਹੜਾ ਸੀਗਾ, ਜਿਹੜਾ ਕਢਾਉਣ ਆਇਆ ਸੀਗਾ ਪੈਸੇ। ਤੇ ਫਿਰ ਇਹਨਾਂ ਨੇ ਫੋਨ ਮਾਰਿਆ ਬਾਊਆਂ ਨੂੰ ਆਪਣੇ ਵੀ ਇੱਦਾਂ ਇੱਦਾਂ ਵੀ ਇੱਥੇ ATM ਦੇ ਵਿੱਚ ਵਾਰਦਾਤ ਹੋਈ ਹੈ, ਵੀ ਚੈੱਕ ਕਰੋ ਵੀ ਕੌਣ ਬੰਦੇ ਸੀ, ਕਿਹੜੇ ਸੀਗੇ। ਤੇ ਜਦੋਂ ਵੀਡੀਓ 'ਚ ਕੱਢੀ, ਅਸੀਂ ਸਾਰਿਆਂ ਨੇ ਦੇਖਿਆ ਤੇ ਅਸੀਂ ਨਿਗਾਹ ਮਾਰੀ ਇੱਧਰ ਤੋਂ, ਸਾਨੂੰ ਦਿਖ ਗਿਆ ਸਾਹਮਣੇ ਬੈਠੇ ਉਹ ਚਾਰੋਂ ਬੰਦੇ, ਤਿੰਨੋਂ ਬੰਦੇ। ਤੇ ਅਸੀਂ ਉਹਨਾਂ ਦੀ ਤਾਂਗ ਰੱਖੀ ਵੀ ਜਦੋਂ ਆਂਦੇ ਆ ਤੇ ਫਿਰ ਆਪਾਂ ਇਹਨਾਂ ਨੂੰ ਫੜਾਂਗੇ। ਅਸੀਂ ਗਏ ਨਹੀਂ ਉਹਨਾਂ ਕੋਲ। ਉਹੀ ਗੱਲ ਹੋਈ, ਅੱਧੇ ਪੌਣੇ ਘੰਟੇ ਬਾਅਦ ਉੱਪਰੋਂ ਜਦੋਂ ਇਹਨਾਂ ਨੇ ਦੇਖਿਆ ਵੀ 8-10 ਬੰਦੇ ਚਲੇ ਗਏ ਨੇ ਪੈਸੇ ਕਢਾ ਕੇ, ਇਹਨਾਂ ਨੂੰ ਹੋ ਗਿਆ ਵੀ ਸ਼ਾਇਦ ਪੈਸੇ ਵਿੱਚ ਫਸੇ ਹੀ ਹੋਣਗੇ, ਪਰ ਅਸੀਂ ਉਹ ਕੱਢ ਲਈ ਸੀਗੀ ਸਟ੍ਰਿਪ। ਤੇ ਉਹੀ ਗੱਲ ਹੋਈ, ਉਹ ਅੱਧੇ ਪੌਣੇ ਘੰਟੇ ਬਾਅਦ ਆਉਂਦੇ ਨੇ ਦੁਬਾਰਾ, ਉਹ ਅੰਦਰ ਵੜਦੇ ਆ, ਅਸੀਂ ਮੌਕੇ ਤੇ ਸ਼ਟਰ ਸਿੱਟ ਲਈਦਾ। ਦੋ ਮੁੰਡੇ, ਦੋ।